ਦੋ ਕੁ ਦਹਾਕਿਆਂ ਤੋਂ thyroid ਦਾ ਇਨਸੀਡੈਂਸ ਬਹੁਤ ਜ਼ਿਆਦਾ ਵੱਧ ਗਿਆ ਹੈਗਾ ਹੈ ਔਰ ਇਹਦਾ ਜੋ ਦੇਖਣ ਚ ਆਇਆ ਹੈਗਾ ਕਿ ਜੋ ਆਪਣਾ ਲਾਈਫ ਸਟਾਈਲ ਹੈਗਾ ਹੈ, ਸਲੀਪ ਡੈਪਰੀਵੇਸ਼ਨ, ਜੋ ਅਸੀਂ ਖਾਣ ਪੀਣ ਸਾਡਾ ਫਾਸਟ ਫੂਡ, ਗਟ ਹੈਲਥ ਸਾਡੀ ਠੀਕ ਨਹੀਂ ਹੈਗੀ, ਸਟ੍ਰੈਸ ਲੈਵਲ ਬਹੁਤ ਜ਼ਿਆਦਾ ਵੱਧ ਗਏ ਹੈਗੇ ਨੇ, ਇਹ ਕੁਝ ਕੰਟਰੀਬਿਊਟਰੀ ਫੈਕਟਰ ਨੇ ਜਿਨ੍ਹਾਂ ਕਰਕੇ thyroid ਦਾ ਇਨਸੀਡੈਂਸ ਬਹੁਤ ਜ਼ਿਆਦਾ ਵੱਧ ਗਿਆ ਹੈ। ਟੈਸਟ ਨਾਰਮਲ ਹੋਣ ਦਾ ਮਤਲਬ ਇਹ ਹੈ ਕਿ ਹੁਣ ਤੁਹਾਨੂੰ ਦਵਾਈ ਵਧਾਉਣ ਜਾਂ ਘਟਾਉਣ ਦੀ ਲੋੜ ਨਹੀਂ ਹੈ। ਇਹਦਾ ਕਦਾਪੀ ਇਹ ਮਤਲਬ ਨਹੀਂ ਹੈਗਾ ਕਿ ਤੁਸੀਂ ਦਵਾਈ ਬੰਦ ਕਰ ਦਿਓ। ਇੱਕ ਤੇ early to bed, early to rise, ਆਪਣਾ ਬ੍ਰੈਕਫਾਸਟ ਪ੍ਰੋਪਰ ਕਰੋ, ਲੰਚ ਪ੍ਰੋਪਰ ਕਰੋ, ਡਿਨਰ ਜਲਦੀ ਕਰੋ ਤੇ ਘੱਟ ਕਰੋ, ਕਿਉਂਕਿ ਗਟ ਹੈਲਥ, ਜਿਹਨੂੰ ਅਸੀਂ ਕਹਿੰਦੇ ਇੰਟੈਸਟਾਈਨਸ ਦੀ ਹੈਲਥ, ਬਹੁਤ ਜ਼ਰੂਰੀ ਹੈਗੀ ਹੈ। ਫਾਸਟ ਫੂਡ ਨਾ ਖਾਓ, ਘਰ ਦਾ ਬਣਿਆ ਖਾਣਾ ਖਾਓ। ਦੇਖੋ ਜੀ, ਇੱਕ ਵਾਰ thyroid ਦੀ ਪ੍ਰੋਬਲਮ ਆ ਗਈ ਹੈਗੀ ਹੈ, ਫਿਰ ਤੁਸੀਂ ਆਪਣਾ ਲਾਈਫ ਸਟਾਈਲ ਤਾਂ ਚਲੋ ਚੇਂਜ ਕਰੋਗੇ, ਪਰ ਤੁਹਾਡਾ ਦਵਾਈ ਲੈਣ ਤੋਂ ਬਿਨਾਂ ਇਹਦਾ ਕੋਈ ਹੱਲ ਨਹੀਂ ਹੈਗਾ। ਪਿਛਲੇ ਵੀਹ ਸਾਲਾਂ 'ਚ ਲਾਈਫ ਸਟਾਈਲ ਚੇਂਜਸ ਆਈਆਂ ਹੈਗੀਆਂ ਨੇ। ਹੁਣ ਯੰਗਰ ਅਡਲਟਸ ਵਿੱਚ ਔਰ ਈਵਨ ਅਡੋਲੈਸੈਂਸ ਏਜ ਦੇ ਵਿੱਚ ਵੀ, adolescence mean school going kids, in teen age ਵਿੱਚ ਵੀ ਸਾਨੂੰ thyroid ਦੀਆਂ ਪ੍ਰੋਬਲਮ। ਆਪਣਾ weight ਹਮੇਸ਼ਾ ਅੰਡਰ ਕੰਟਰੋਲ ਰੱਖੋ। ਫਾਸਟ ਲਾਈਫ ਜ਼ਰੂਰ ਹੈਗੀ ਹੈ, ਬਟ ਇਹਦੇ 'ਚ ਵੀ ਆਪਣਾ ਜਿੰਨਾ ਕੁ ਸਟ੍ਰੈਸ ਲੈਵਲ ਤੁਸੀਂ ਘਟਾ ਸਕੋ, ਫ੍ਰੀ ਟਾਈਮ ਤੇ ਅੰਦਰ ਬੈਠਣ ਦੇ ਨਾਲੋਂ ਨੇਚਰ ਦੇ ਵਿੱਚ ਜਾਓ, ਨੇਚਰ ਵਿੱਚ ਵਿਚਰੋ, ਬਾਹਰ ਜਾ ਕੇ ਸਪੋਰਟਸ ਖੇਲੋ, ਤਾਂ ਕਿ ਤੁਸੀਂ ਆਪਣਾ ਹੈਲਦੀ ਲਾਈਫ ਸਟਾਈਲ ਕਰੋ।
ਸਾਡੇ ਸਮਾਜ ਦੇ ਵਿੱਚ thyroid ਦੀ ਸਮੱਸਿਆ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਤਾਂ ਪਹਿਲੇ thyroid ਕੇਵਲ ਉਹਨਾਂ ਲੋਕਾਂ ਨੂੰ ਹੁੰਦਾ ਸੀ ਜਿਹੜੇ ਪੰਜਾਹ ਸਾਲ ਤੋਂ ਵੱਧ ਉਮਰ ਦੇ ਹੁੰਦੇ ਸਨ, ਲੇਕਿਨ ਅੱਜਕੱਲ੍ਹ ਦੇਖਣ ਚ ਆ ਰਿਹਾ ਕਿ ਬੱਚੇ ਤੱਕ ਇਸ ਦਾ ਸ਼ਿਕਾਰ ਹੋ ਰਹੇ ਨੇ। ਤੇ ਅੱਜ World Thyroid Day ਹੈ ਤੇ ਇਸ ਮੌਕੇ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਇਸ ਦਾ ਹੱਲ ਕੀ ਹੈ ਔਰ ਕਿਵੇਂ ਇਸ ਬਿਮਾਰੀ ਨੂੰ ਦੂਰ ਭਜਾਇਆ ਜਾ ਸਕਦਾ ਹੈ। ਸਾਡੇ ਨਾਲ ਅ, ਮਾਹਰ ਡਾਕਟਰ ਮੌਜੂਦ ਨੇ। ਡਾਕਟਰ ਸਾਹਿਬ, ਅ, ਸਭ ਤੋਂ ਪਹਿਲਾਂ ਤੇ ਸਵਾਗਤ ਹੈ ਤੁਹਾਡਾ ਔਰ ਸਭ ਤੋਂ ਪਹਿਲਾਂ ਸਵਾਲ ਕਰਾਂਗੇ ਕਿ ਕੀ ਕਾਰਨ ਕੀ ਹੈ ਕਿ thyroid ਇੰਨਾ ਵੱਧ ਰਿਹਾ?
ਪਿਛਲੇ ਐਕਚੁਅਲੀ ਦੋ ਕੁ ਦਹਾਕਿਆਂ ਤੋਂ thyroid ਦਾ ਇਨਸੀਡੈਂਸ ਬਹੁਤ ਜ਼ਿਆਦਾ ਵੱਧ ਗਿਆ ਹੈਗਾ ਹੈ ਔਰ ਇਹਦਾ ਜੋ ਦੇਖਣ ਚ ਆਇਆ ਹੈਗਾ ਕਿ ਜੋ ਆਪਣਾ ਲਾਈਫ ਸਟਾਈਲ ਹੈਗਾ ਹੈ, ਸਲੀਪ ਡੈਪਰੀਵੇਸ਼ਨ, ਜੋ ਅਸੀਂ ਖਾਣ ਪੀਣ ਸਾਡਾ ਫਾਸਟ ਫੂਡ, ਗਟ ਹੈਲਥ ਸਾਡੀ ਠੀਕ ਨਹੀਂ ਹੈਗੀ, ਸਟ੍ਰੈਸ ਲੈਵਲ ਬਹੁਤ ਜ਼ਿਆਦਾ ਵੱਧ ਗਏ ਹੈਗੇ ਨੇ, ਇਹ ਕੁਝ ਕੰਟਰੀਬਿਊਟਰੀ ਫੈਕਟਰ ਨੇ ਜਿਨ੍ਹਾਂ ਕਰਕੇ thyroid ਦਾ ਇਨਸੀਡੈਂਸ ਬਹੁਤ ਜ਼ਿਆਦਾ ਵੱਧ ਗਿਆ ਹੈ ਅੱਗੇ ਨਾਲੋਂ।
ਸਰ, ਅਗਰ thyroid ਦੀ ਗੱਲ ਕਰੀਏ ਤੇ ਕਈ ਕਹਿੰਦੇ, ਲੋਕੀ ਕਹਿੰਦੇ ਮੋਟਾ ਜ਼ਿਆਦਾ ਹੋਣਾ ਉਹ ਵੀ thyroid ਹੁੰਦਾ ਹੈ, ਪਤਲਾ ਹੋਣਾ ਵੀ thyroid ਹੁੰਦਾ ਹੈ। ਆਖਿਰਕਾਰ thyroid ਹੁੰਦਾ ਕੀ ਹੈ?
ਐਕਚੁਅਲੀ ਇਸ ਤਰ੍ਹਾਂ ਹੈ ਜੀ ਕਿ ਅ, ਇੱਕ T S H hormone ਹੈ, ਜਿਹਨੂੰ ਅਸੀਂ ਕਹਿੰਦੇ thyroid ਸਟਿਮੂਲੇਟਿੰਗ ਹਾਰਮੋਨ। ਇਹ ਬ੍ਰੇਨ 'ਚ ਪ੍ਰੋਡਿਊਸ ਹੁੰਦਾ ਹੈ ਔਰ ਜਿਹੜੀ thyroid gland ਸਾਡੀ ਹੈਗੀ ਹੈ ਗਲੇ ਦੇ ਵਿੱਚ, ਉਹਦੇ ਤੇ ਐਕਟ ਕਰਦਾ ਹੈ ਔਰ ਉੱਥੋਂ ਸਾਡੇ ਦੋ ਹਾਰਮੋਨ T three ਔਰ T four ਇਹ ਰਿਲੀਜ਼ ਹੁੰਦੇ ਨੇ ਔਰ ਇਹ ਹਾਰਮੋਨ ਇੰਨੇ ਕੁ ਵਾਈਟਲ ਨੇ ਕਿ ਬਾਡੀ ਦੇ ਬੜੇ ਫੰਕਸ਼ਨਸ ਨੂੰ ਕੰਟਰੋਲ ਕਰਦੇ ਨੇ। ਸੋ T S H ਦਾ ਨਾਰਮਲ ਹੋਣਾ ਔਰ T three T four ਦਾ ਨਾਰਮਲ ਹੋਣਾ ਸਾਡੇ ਬਾਡੀ ਦੇ ਬਾਕੀ ਫੰਕਸ਼ਨਸ ਲਈ ਬਹੁਤ ਜ਼ਰੂਰੀ ਹੈਗਾ।
ਜੀ, ਤੇ ਕੀ ਹੁੰਦਾ ਕੀ ਹੈ? ਮੋਟਾ ਹੁੰਦਾ, ਪਤਲਾ ਹੁੰਦਾ, ਕੀ ਹੁੰਦਾ ਕੀ thyroid?
ਦੇਖੋ ਜੀ, ਅਗਰ ਤੇ thyroid hormone ਦੀ ਪ੍ਰੋਡਕਸ਼ਨ ਘਟ ਜਾਂਦੀ ਹੈ, T three T four ਘਟ ਜਾਂਦੇ ਨੇ, ਤੇ ਉਹਨੂੰ ਅਸੀਂ ਹਾਈਪੋਥਾਇਰਾਇਡ ਕਹਿੰਦੇ ਆ। ਉਹਦੇ ਨਾਲ ਬੰਦਾ ਮੋਟਾ ਹੋਣਾ ਸ਼ੁਰੂ ਹੋ ਜਾਂਦਾ ਹੈ, ਲਥਾਰਜਿਕ ਹੋਣਾ ਸ਼ੁਰੂ ਹੋ ਜਾਂਦਾ ਹੈਗਾ, ਸੁਸਤ ਹੋਣਾ ਸ਼ੁਰੂ ਹੋ ਜਾਂਦਾ ਹੈਗਾ।
ਔਰ ਅਗਰ thyroid ਹਾਰਮੋਨ ਜ਼ਿਆਦਾ ਪ੍ਰੋਡਿਊਸ ਹੁੰਦੇ ਨੇ, ਜਿਹਨੂੰ ਅਸੀਂ ਕਹਿੰਦੇ ਫ੍ਰੀ ਟੀ ਥ੍ਰੀ ਔਰ ਫ੍ਰੀ ਟੀ ਫੋਰ ਦਾ ਲੈਵਲ ਵੱਧ ਜਾਂਦਾ ਹੈਗਾ ਹੈ, ਤਾਂ ਫਿਰ ਉਹਦੇ ਵਿੱਚ ਹਾਈਪਰਥਾਇਰਾਇਡ ਦੇ ਵਿੱਚ weight loss ਹੁੰਦਾ ਹੈਗਾ, ਦਿਲ ਦੀ ਧੜਕਣ ਜ਼ਿਆਦਾ ਹੁੰਦੀ ਹੈਗੀ ਹੈ, ਪੇਸ਼ੈਂਟ ਰੈਸਟਲੈਸ ਹੁੰਦਾ ਹੈ, ਉਹਨੂੰ ਥੋੜ੍ਹਾ ਪਸੀਨਾ ਜ਼ਿਆਦਾ ਆ ਸਕਦਾ।
ਇਹ ਕਿੰਨਾ ਕੁ ਖਤਰਨਾਕ ਹੈ?
ਦੇਖੋ, ਅਗਰ ਤਾਂ ਅਨਕੰਟਰੋਲਡ ਹੈ ਤਾਂ ਦੋਨੋਂ ਹੀ, ਜਿਹੜਾ ਹਾਈਪੋਥਾਇਰਾਇਡ ਵੀ ਖਤਰਨਾਕ ਹੋ ਸਕਦਾ, ਹਾਈਪਰਥਾਇਰਾਇਡ ਵੀ ਖਤਰਨਾਕ ਹੋ ਸਕਦਾ, ਅਗਰ ਇਹ ਬਿਲਕੁਲ ਹੀ ਅਨਕੰਟਰੋਲਡ ਨਹੀਂ। ਬਟ ਮੇਰੀ ਇਹੋ ਰਾਏ ਹੈ ਕਿ ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸਿੰਪਟਮ ਹੈਗਾ ਹੈ ਤਾਂ ਆਪਣੇ ਡਾਕਟਰ ਸਾਹਿਬ ਕੋਲ ਜਾਓ, thyroid ਦਾ ਟੈਸਟ ਕਰਾਓ ਤੇ ਉਹਦੇ ਅਕੋਰਡਿੰਗਲੀ ਹਾਈਪੋਥਾਇਰਾਇਡ ਹੈ, ਹਾਈਪਰਥਾਇਰਾਇਡ ਹੈ ਜਾਂ ਇਹਦੇ ਹੋਰ ਵੀ ਕਈ ਕਈ ਵੇਰੀਐਂਟਸ ਹੁੰਦੇ ਨੇ। thyroid ਦੀ ਇਨਫਲੇਮੇਸ਼ਨ ਹੈ, ਉਹਨੂੰ ਥਾਇਰੋਇਡਾਈਟਸ ਅਸੀਂ ਕਹਿੰਦੇ ਹੈਗੇ ਆ। thyroid ਦੇ ਅਸੀਂ ਟੈਸਟ ਕਰਾਉਂਦੇ ਹੈਗੇ ਹਾਂ, ਅਲਟਰਾਸਾਊਂਡ ਕਰਾਉਂਦੇ, ਉਹਦੇ 'ਚ thyroid ਨੋਡਿਊਲ ਆ ਜਾਂਦਾ ਹੈਗਾ ਹੈ। ਸੋ ਇਹ ਡਿਫਰੈਂਟ ਟਾਈਪ ਦੇ thyroid ਹੈਗੇ ਨੇ। ਸੋ ਜਦੋਂ ਵੀ ਕੋਈ ਅਲਾਮਤ ਆਵੇ, ਆਪਣੇ ਡਾਕਟਰ ਸਾਹਿਬ ਕੋਲ ਜਾਓ, ਬਲੱਡ ਟੈਸਟ ਕਰਾਓ, ਲੋਕਲ ਉਹਦਾ ਅਲਟਰਾਸਾਊਂਡ ਵਗੈਰਾ ਹੁੰਦਾ ਉਹ ਕਰਾਓ ਤੇ ਪ੍ਰੋਪਰ ਟਰੀਟਮੈਂਟ ਲਓ।
ਡਾਕਟਰ ਸਾਹਿਬ, ਕਈ ਵਾਰ thyroid ਜਦੋਂ ਠੀਕ ਹੁੰਦਾ ਤਾਂ ਮਰੀਜ਼ ਆਪਣੀ ਦਵਾਈ ਛੱਡ ਦਿੰਦਾ, ਪਰ ਕੁਝ ਸਮੇਂ ਬਾਅਦ ਕਹਿੰਦਾ ਜੀ ਮੈਂ ਫੇਰ ਇਸ ਦਾ ਸ਼ਿਕਾਰ ਹੋ ਗਿਆ। ਕਿ ਇਸ ਤਰ੍ਹਾਂ ਦੀ ਗੱਲਾਂ ਵੀ ਸਾਹਮਣੇ ਆਉਂਦੀਆਂ?
ਬਹੁਤ ਜ਼ਿਆਦਾ ਕਾਮਨ ਆਉਂਦੀਆਂ ਜੀ। ਇਹਦੇ 'ਚ ਮੈਂ ਤੁਹਾਨੂੰ ਸਿੰਪਲ ਐਗਜ਼ਾਮਪਲ ਦੱਸਦਾ, ਕਿਸੇ ਨੂੰ ਹਾਈਪੋਥਾਇਰਾਇਡ ਹੈਗਾ, ਉਹਦਾ T three T four hormone ਘਟ ਗਿਆ, ਉਹਨੂੰ ਡਾਕਟਰ ਸਾਹਿਬ ਨੇ ਦਵਾਈ ਦਿੱਤੀ, ਇੱਕ ਦੋ ਵਾਰ ਦਵਾਈ ਵਧਾਈ। ਹੁੰਦਾ ਕੀ ਹੈ ਕਿ ਦਵਾਈ ਤੁਸੀਂ ਲੈਂਦੇ ਜੇ, ਜਿਹੜਾ ਹਾਰਮੋਨ ਘੱਟ ਹੈ ਉਹ ਅਸੀਂ ਦਵਾਈ ਦੇ ਰਹੇ ਹੈਗੇ ਆ, ਉਹਦੇ ਨਾਲ ਜਦੋਂ ਚੌਥੀ ਪੰਜਵੀਂ ਵਾਰ ਉਹਦਾ ਟੈਸਟ ਨਾਰਮਲ ਹੋ ਜਾਂਦਾ ਹੈ। ਟੈਸਟ ਨਾਰਮਲ ਹੋਣ ਦਾ ਮਤਲਬ ਇਹ ਹੈ ਕਿ ਹੁਣ ਤੁਹਾਨੂੰ ਦਵਾਈ ਵਧਾਉਣ ਜਾਂ ਘਟਾਉਣ ਦੀ ਲੋੜ ਨਹੀਂ ਹੈ। ਇਹਦਾ ਕਦਾਪੀ ਇਹ ਮਤਲਬ ਨਹੀਂ ਹੈਗਾ ਕਿ ਤੁਸੀਂ ਦਵਾਈ ਬੰਦ ਕਰ ਦਿਓ, ਕਿਉਂਕਿ ਦਵਾਈ ਬੰਦ ਕਰੋਗੇ, thyroid ਹਾਰਮੋਨ ਫਿਰ ਘਟ ਜਾਣਗੇ, ਤੁਹਾਡੀ ਫਿਰ ਪ੍ਰੋਬਲਮ ਸ਼ੁਰੂ ਹੋ ਜਾਏਗੀ।
ਤਾਂ ਲੱਛਣ ਕਿੱਥੋਂ ਸ਼ੁਰੂ ਹੁੰਦੇ ਆ ਇਸ ਦੀ ਬਿਮਾਰੀ ਦੇ? ਲੱਛਣ ਕਿਸ ਚੀਜ਼ ਤੋਂ ਜਿਹੜਾ ਹੈ ਲੋਕ ਅਵੇਅਰ ਨਹੀਂ ਹੁੰਦੇ ਤੇ ਉਸ ਤੋਂ ਬਾਅਦ ਇੱਕ ਵੱਡੀ ਜਿਹੜੀ ਹੈ ਇੱਕ ਮੁਸ਼ਕਲ ਸਾਹਮਣੇ ਆ ਜਾਂਦੀ ਹੈ?
ਲੱਛਣ ਬੇਸਿਕਲੀ ਇਹੋ ਹੀ ਤੁਹਾਨੂੰ ਜਿਵੇਂ ਸਮਝਾਇਆ ਹੈਗਾ ਕਿ ਅਨਐਕਸਪਲੇਨਡ weight gain ਜਾਂ ਅਨਐਕਸਪਲੇਨਡ weight loss, ਜਿਹਨੂੰ ਅਸੀਂ ਐਕਸਪਲੇਨ ਨਹੀਂ ਕਰ ਸਕਦੇ ਕਿਸੇ ਚੀਜ਼ ਨਾਲ, ਬਾਡੀ 'ਚ ਲਥਾਰਜੀ, ਸੁਸਤਾਪਨ, ਸਕਿਨ ਜਿਹੜੀ ਉਹ ਬਹੁਤ ਰਫ ਹੋ ਜਾਂਦੀ ਹੈਗੀ ਹੈ। ਸੋ ਇਹ ਅਲਾਮਤਾਂ ਇਹਦੀਆਂ ਆਉਂਦੀਆਂ ਨੇ, ਜਿਹੜੀ ਤੁਹਾਨੂੰ ਜੇ ਕਾਰਨ ਨਹੀਂ ਲੱਭਦਾ ਹੈਗਾ ਤਾਂ ਆਪਣੇ ਡਾਕਟਰ ਸਾਹਿਬ ਕੋਲ ਜਾਓ।
ਤੇ ਇਸ ਦਾ ਇਲਾਜ ਕੀ ਹੈ ਕਿ ਜਿਹੜੇ ਲੋਕ ਚਾਹਣ ਕਿ ਅੱਜ ਅਸੀਂ ਵਰਲਡ ਜਿਹੜਾ ਦਿਨ ਇਸ ਦਾ ਮਨਾ ਰਹੇ ਹਾਂ, ਅਸੀਂ ਚਾਹੁੰਦੇ ਹਾਂ ਕਿ ਲੋਕਾਂ ਨੂੰ ਇੱਕ ਸੁਨੇਹਾ ਵੀ ਦਿੱਤਾ ਜਾਵੇ ਕਿ ਲੋਕ ਇਹਨਾਂ ਚੀਜ਼ਾਂ ਤੋਂ ਦੂਰ ਰਹਿਣ ਔਰ ਇਹਨਾਂ ਚੀਜ਼ਾਂ ਨੂੰ ਅਪਣਾਉਣ ਜਿਹਦੇ ਨਾਲ ਕਿ ਅਸੀਂ ਇਸ ਤੋਂ ਬਚ ਸਕਦੇ ਹਾਂ।
ਦੇਖੋ ਜੀ, ਇੱਕ ਵਾਰ thyroid ਦੀ ਪ੍ਰੋਬਲਮ ਆ ਗਈ ਹੈਗੀ ਹੈ, ਫਿਰ ਤੁਸੀਂ ਆਪਣਾ ਲਾਈਫ ਸਟਾਈਲ ਤਾਂ ਚਲੋ ਚੇਂਜ ਕਰੋਗੇ, ਪਰ ਤੁਹਾਡਾ ਦਵਾਈ ਲੈਣ ਤੋਂ ਬਿਨਾਂ ਇਹਦਾ ਕੋਈ ਹੱਲ ਨਹੀਂ ਹੈਗਾ। ਸੋ ਇਹਦੀ ਜੇ ਹਾਈਪੋਥਾਇਰਾਇਡ ਹੈਗਾ, ਜਿਹੜਾ ਕਿ ਸਭ ਤੋਂ ਜ਼ਿਆਦਾ ਕਾਮਨ ਸਾਡੇ ਕੋਲ ਹਾਈਪੋਥਾਇਰਾਇਡ ਦੇ ਪੇਸ਼ੈਂਟ ਆਉਂਦੇ ਨੇ, ਸਿੰਪਲ ਜੀ ਸਸਤੀ ਜੀ ਗੋਲੀ ਹੈਗੀ ਹੈ thyroid ਦੀ, ਜਿਹੜੀ ਕਿ thyroid hormone ਨੂੰ ਰਿਪਲੇਸ ਕਰਦੀ ਹੈ। ਔਰ ਇਹ ਗੋਲੀ ਜਿੰਨੀ ਵੀ ਅਸੀਂ ਮਾਈਕਰੋਗ੍ਰਾਮ 'ਚ ਆਉਂਦੀ ਹੈ, ਜਿੰਨੀ ਵੀ ਅਸੀਂ ਪ੍ਰਿਸਕ੍ਰਾਈਬ ਕਰਦੇ ਹੈਗੇ, ਉਹ ਸਵੇਰੇ ਖਾਲੀ ਪੇਟ ਕੁਝ ਵੀ ਖਾਣ ਤੋਂ ਪਹਿਲਾਂ ਲੈਣੀ ਹੈ, ਰੋਜ਼ ਲੈਣੀ ਹੈ, ਨਿਤ ਨੇਮ ਨਾਲ ਲੈਣੀ ਹੈ ਔਰ ਇਹਦੇ 'ਚ ਨਾਗਾ ਨਹੀਂ ਪਾਉਣਾ।
ਸਰ, ਇਹ ਪਹਿਲੇ ਕਿੰਨੀ ਕਿਸ ਏਜ 'ਚ ਹੁੰਦਾ ਸੀ ਤੇ ਹੁਣ ਕਿਸ ਏਜ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ?
ਅ, ਦੇਖੋ ਜੀ, ਪਹਿਲਾਂ ਤਾਂ ਹੁੰਦਾ ਸੀ ਕਿ ਅਡਲਟਹੁੱਡ ਤੀਹ ਪੈਂਤੀ ਸਾਲ, ਪੱਚੀ ਸਾਲ, ਜਾਂ ਜਿਉਂ-ਜਿਉਂ ਸਾਡੀ ਏਜ ਵੱਧਦੀ ਹੈ, ਉਮਰ ਵੱਧਦੀ ਹੈ, ਉਦੋਂ ਇਹ ਜ਼ਿਆਦਾ ਕਾਮਨ ਹੁੰਦਾ ਸੀ, ਪੰਜਾਹ ਸਾਲ ਤੋਂ ਉੱਪਰ ਜ਼ਿਆਦਾ ਕੇਸ ਹੁੰਦੇ ਸੀ। ਪਰ ਜਿਉਂ-ਜਿਉਂ ਮੈਂ ਤੁਹਾਨੂੰ ਦੱਸ ਰਿਹਾ, ਪਿਛਲੇ ਵੀਹ ਸਾਲਾਂ 'ਚ ਲਾਈਫ ਸਟਾਈਲ ਚੇਂਜਸ ਆਈਆਂ ਹੈਗੀਆਂ ਨੇ, ਹੁਣ ਯੰਗਰ ਅਡਲਟਸ ਵਿੱਚ ਔਰ ਈਵਨ ਅਡੋਲੈਸੈਂਸ ਏਜ ਦੇ ਵਿੱਚ ਵੀ, adolescence mean school going kids, in teen age ਵਿੱਚ ਵੀ ਸਾਨੂੰ ਥਾਇਰਾਇਡ ਦੀਆਂ ਪ੍ਰੋਬਲਮਸ ਆਉਣ ਲੱਗ ਪਈਆਂ ਨੇ।
ਅਸੀਂ ਦੇਖਦੇ ਕਈ ਬੱਚੇ ਸਕੂਲ ਅ, ਛੋਟੇ ਬੱਚੇ ਹੁੰਦੇ, ਬਹੁਤ ਮੋਟੇ ਹੁੰਦੇ ਆ, ਉਹ ਕਿਆ ਉਹ ਇਸ ਇਸ ਦਾ ਸ਼ਿਕਾਰ ਨੇ?
ਅ, ਦੇਖੋ ਜੀ, ਇਹ ਮੋਟਾਪੇ ਦਾ ਇੱਕ ਕਾਰਨ ਹੈਗਾ ਹੈ, ਇਹ ਇਕੱਲਾ ਕਾਰਨ ਨਹੀਂ ਹੈਗਾ। ਮੋਟਾਪੇ ਦੇ ਹੋਰ ਕਾਰਨ life style changes, sedentary life style, ਆਪਾਂ ਬੈਠੇ ਰਹਿਣਾ, ਖਾਂਦੇ ਰਹਿਣਾ, ਫਾਸਟ ਫੂਡ ਖਾਂਦੇ ਰਹਿਣਾ, ਉਹ ਕਾਰਨ ਵੀ ਹੈਗੇ ਨੇ ਮੋਟਾਪੇ ਦੇ।
ਉਹ ਕੀ ਇਫੈਕਟ ਕੀ ਕਰਦੇ ਬਾਡੀ 'ਚ?
ਦੇਖੋ ਜੀ, ਮੋਟਾਪਾ ਤਾਂ ਕਿਸੇ ਲਈ ਵੀ ਅੱਛਾ ਨਹੀਂ ਹੈਗਾ, ਠੀਕ ਹੈ ਨਾ? ਹਰ ਔਰਗਨ ਨੂੰ ਇਫੈਕਟ ਕਰਦਾ ਹੈਗਾ ਹੈ। ਅਗਰ ਇੱਕ ਬੰਦੇ ਦਾ ਨਾਰਮਲ weight ਪੰਜਾਹ ਕਿਲੋ ਹੈ ਤਾਂ ਉਹਦਾ weight ਹੋ ਗਿਆ ਅੱਸੀ ਕਿਲੋ, ਸੋ ਸਾਰੇ ਔਰਗਨਸ ਨੂੰ ਡੇਢ ਗੁਣਾ ਕੰਮ ਕਰਨਾ ਪੈਣਾ ਹੈ, ਸਮਝ ਗਏ ਨਾ? ਔਰ ਉਹਦੇ ਨਾਲ ਵੀਅਰ ਟੀਅਰ ਆਰਗਨਸ ਦੀ ਜ਼ਿਆਦਾ ਹੁੰਦੀ ਹੈ ਔਰ ਬਾਕੀ ਹੋਰ ਅਲਾਮਤਾਂ ਵੀ ਆ ਜਾਂਦੀਆਂ ਨੇ।
ਤੇ ਇਹ ਜ਼ਰੂਰੀ ਹੈ ਕਿ ਜਦੋਂ ਬੰਦਾ weight gain ਕਰਦਾ, ਉਹ thyroid ਦਾ ਸ਼ਿਕਾਰ ਹੋ ਜਾਂਦਾ?
ਪੋਸਿਬਿਲਿਟੀ ਹੈਗੀ ਹੈ, ਠੀਕ ਹੈ ਨਾ? ਜਿਵੇਂ ਕਿ thyroid ਦਾ ਇੱਕ ਬਹੁਤ ਵੱਡਾ ਰਿਲੇਸ਼ਨ ਹੈਗਾ ਡਾਇਬਟੀਜ਼ ਨਾਲ। ਸੋ ਜਿਹੜੇ ਮਰੀਜ਼ਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਉਹਨਾਂ ਨੇ ਆਪਣਾ thyroid ਦਾ ਟੈਸਟ ਜ਼ਰੂਰ ਕਰਾਉਣਾ ਹੈ because they are closely related. Thyroid ਠੀਕ ਹੋਏਗਾ ਤੇ ਡਾਇਬਟੀਜ਼ ਕੰਟਰੋਲ ਆਪਣੇ ਆਪ ਹੀ ਸੈਟਲ ਹੋ ਜਾਏਗੀ ਵਿਦ ਅ ਲੈਸਰ ਡੋਜ਼।
ਤੁਸੀਂ ਸਰ ਐਕਸਪਰਟ ਹੋ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਟੀਵੀ ਰਾਹੀਂ ਲੋਕਾਂ ਨੂੰ ਇੱਕ ਸੁਨੇਹਾ ਦਿਓ ਕਿ ਕਿਸ ਤਰ੍ਹਾਂ ਦਾ ਲਾਈਫ ਸਟਾਈਲ ਰੱਖਣ, ਜਿਸ ਤਰੀਕੇ ਦੇ ਨਾਲ ਇਸ thyroid ਤੋਂ ਜਿਹੜਾ ਹੈ ਮੁਕਤੀ ਪਾਈ ਜਾ ਸਕੇ।
ਦੇਖੋ, ਬਿਲਕੁਲ ਤੇ ਆਪਾਂ ਜਿਸ ਵਾਤਾਵਰਨ 'ਚ ਰਹਿ ਰਹੇ ਹੈਗੇ, ਉਹਦੇ 'ਚੋਂ ਆਪਾਂ ਨਹੀਂ ਚੇਂਜ ਹੋ ਸਕਦੇ, ਬਟ ਇਹਦੇ 'ਚ ਮੈਂ ਤਿੰਨ ਗੱਲਾਂ ਮੇਨ ਕਹਿਣਾ ਚਾਹਾਂਗਾ। ਇੱਕ ਤੇ early to bed, early to rise. ਆਪਣਾ ਬ੍ਰੈਕਫਾਸਟ ਪ੍ਰੋਪਰ ਕਰੋ, ਲੰਚ ਪ੍ਰੋਪਰ ਕਰੋ, ਡਿਨਰ ਜਲਦੀ ਕਰੋ ਤੇ ਘੱਟ ਕਰੋ, ਕਿਉਂਕਿ ਗਟ ਹੈਲਥ, ਜਿਹਨੂੰ ਅਸੀਂ ਕਹਿੰਦੇ ਇੰਟੈਸਟਾਈਨਸ ਦੀ ਹੈਲਥ, ਬਹੁਤ ਜ਼ਰੂਰੀ ਹੈਗੀ ਹੈ। ਫਾਸਟ ਫੂਡ ਨਾ ਖਾਓ, ਘਰ ਦਾ ਬਣਿਆ ਖਾਣਾ ਖਾਓ। ਥਰਡ ਹੈਗਾ ਕਿ ਆਪਣਾ weight ਹਮੇਸ਼ਾ ਅੰਡਰ ਕੰਟਰੋਲ ਰੱਖੋ। ਫਾਸਟ ਲਾਈਫ ਜ਼ਰੂਰ ਹੈਗੀ ਹੈ, ਬਟ ਇਹਦੇ 'ਚ ਵੀ ਆਪਣਾ ਜਿੰਨਾ ਕੁ ਸਟ੍ਰੈਸ ਲੈਵਲ ਤੁਸੀਂ ਘਟਾ ਸਕੋ, ਫ੍ਰੀ ਟਾਈਮ ਤੇ ਅੰਦਰ ਬੈਠਣ ਦੇ ਨਾਲੋਂ ਨੇਚਰ ਦੇ ਵਿੱਚ ਜਾਓ, ਨੇਚਰ ਵਿੱਚ ਵਿਚਰੋ, ਬਾਹਰ ਜਾ ਕੇ ਸਪੋਰਟਸ ਖੇਲੋ, ਤਾਂ ਕਿ ਤੁਸੀਂ ਆਪਣਾ ਹੈਲਦੀ ਲਾਈਫ ਸਟਾਈਲ ਕਰੋ ਔਰ ਇਹ ਅਲਾਮਤਾਂ ਹੌਲੀ ਹੌਲੀ ਘਟ ਜਾਣਗੀਆਂ।
ਇੱਕ ਹੋਰ ਚੀਜ਼ ਤੁਸੀਂ ਕਹਿ ਰਹੇ ਸਟ੍ਰੈਸ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬਾਡੀ ਪਾਰਟ ਵੱਧ ਜਾਂਦੇ ਨੇ, ਹਾਰਮੋਨਸ ਨੂੰ ਉਸ ਤਰੀਕੇ ਨਾਲ ਡੇਢ ਗੁਣਾ ਵਰਕ ਕਰਨਾ ਪੈਂਦਾ। ਅਗਰ ਸਟ੍ਰੈਸ ਸਟ੍ਰੈਸ ਕਿਸ ਤਰੀਕੇ ਨਾਲ ਇਹਦੇ ਤੇ ਇਫੈਕਟ ਕਰਦਾ?
ਦੇਖੋ ਜੀ, ਕੁਝ ਹੁੰਦੀਆਂ ਸੋਮੈਟਿਕ ਇਲਨੈਸਸ ਠੀਕ ਹੈ ਜੀ, ਫਿਜ਼ੀਕਲ ਇਲਨੈਸਸ ਜਿਹਨੂੰ ਅਸੀਂ ਕਹਿੰਦੇ ਹਾਂ, ਔਰ ਕੁਝ ਹੁੰਦੀਆਂ ਸਾਈਕੋਸੋਮੈਟਿਕ ਇਲਨੈਸਸ।
ਜੀ,
ਤੁਸੀਂ ਹੈਰਾਨ ਹੋਵੋਗੇ ਕਿ ਸਾਡੀ ਸੋਚ ਜਿਹੜੀ ਹੈਗੀ ਆ, ਸਾਡਾ ਦਿਮਾਗ ਜਿਹੜਾ ਹੈਗਾ ਹੈ, ਉਹ ਸਾਡੇ ਬਾਕੀ ਆਰਗਨਸ ਤੇ ਵੀ ਬਹੁਤ ਇਫੈਕਟ ਕਰਦਾ ਹੈਗਾ ਹੈ, ਔਰ ਇਹ ਸਾਈਕੀ ਕਰਕੇ ਜਿਹੜੀਆਂ ਸਾਡੀਆਂ ਫਿਜ਼ੀਕਲ ਪ੍ਰੋਬਲਮਸ ਨੇ, ਉਹ ਵੱਧ ਜਾਂਦੀਆਂ ਨੇ।
ਜੀ, ਤੇ ਇਹ ਇਹ ਸਾਰਾ ਇੱਕੋ thyroid ਦੇ ਵਿੱਚ ਹੀ ਕਨਵਰਟ ਹੋ ਜਾਂਦੀ ਹੈ ਬਾਅਦ?
ਨਹੀਂ, ਸਾਰੀਆਂ ਨਹੀਂ, ਬਾਡੀ ਦੇ ਬਾਕੀ ਜਿਵੇਂ ਹਾਰਟ ਦੀ ਪ੍ਰੋਬਲਮ ਹੋ ਗਈ, ਸ਼ੂਗਰ ਦੀ ਪ੍ਰੋਬਲਮ ਹੋ ਗਈ, ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੋ ਗਈ, ਇਹ ਸਾਰੀਆਂ ਸਟ੍ਰੈਸ ਰਿਲੇਟਡ ਹੈ। ਸਟ੍ਰੈਸ ਦੇ ਨਾਲ ਇਹ ਵੱਧ ਜਾਂਦੀਆਂ ਨੇ। ਅਗਰ ਕੋਈ ਪ੍ਰੋਬਲਮ ਪੰਜਾਹ ਸਾਲ ਤੇ ਆਣੀ, ਉਹ ਤੀਹ ਸਾਲ ਤੇ ਸ਼ੁਰੂ ਹੋ ਜਾਏਗੀ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੋ ਮੈਂ ਤਾਂ ਹੈਲਦੀ ਲਾਈਫ ਸਟਾਈਲ ਦਾ ਸੁਨੇਹਾ ਦੇਣਾ ਚਾਹਾਂਗਾ। ਆਪਣੀ ਖੁਰਾਕ ਵੀ ਹੈਲਦੀ ਲਓ, ਆਪਣੇ ਆਪ ਨੂੰ ਵੈਸੇ ਵੀ ਖੁਸ਼ ਰੱਖੋ।
ਪਰ ਅੱਜ ਕੱਲ੍ਹ ਜਿਸ ਤਰੀਕੇ ਨਾਲ ਜਿਹੜੀ ਦੁਨੀਆ 'ਚ ਅਸੀਂ ਅ, ਇੱਕ ਪਾ ਦਿੱਤੇ ਗਏ ਆ ਜੀ, ਅਸੀਂ ਇਹੀ ਕਹਾਂਗੇ, ਉਹ ਕਹਿੰਦੇ ਜੀ ਇੱਥੋਂ ਨਿਕਲਣਾ ਮੁਸ਼ਕਲ ਹੋ ਜਾਂਦਾ ਜੀ।
ਮੈਂ ਤੈਨੂੰ ਰੈਟ ਰੇਸ ਕਹਿੰਦਾ ਹੈਗਾ ਜੀ, ਰੈਟ ਰੇਸ ਦਾ ਬਹੁਤਾ ਫਾਇਦਾ ਨਹੀਂ ਹੁੰਦਾ ਹੈਗਾ। ਥੋੜਾ ਬਹੁਤ ਸਾਰਿਆਂ ਨੂੰ ਕਰਨਾ ਪੈਂਦਾ, but don't overdo it. ਆਪਣੇ ਲਈ ਵੀ ਤੁਸੀਂ ਅੱਠ ਘੰਟੇ ਆਪਣੀ ਡਿਊਟੀ ਕਰਨੀ ਹੈ, ਬਾਕੀ ਜਿਹੜੇ ਤੁਹਾਡੇ ਕੋਲ ਅੱਠ ਘੰਟੇ ਹੈਗੇ ਨੇ ਸੌਣ ਤੋਂ ਇਲਾਵਾ, ਉਹ ਤਾਂ ਤੁਸੀਂ ਆਪਣੀ ਫੈਮਿਲੀ ਦੇ ਨਾਲ ਆਪਣੇ ਆਪ ਨੂੰ ਰਿਲੈਕਸ ਕਰ ਸਕਦੇ ਜੀ।
ਭਾਰਤ 'ਚ ਕਿਉਂ ਮਰੀਜ਼ ਵਧੇ ਨੇ?
ਹਾਂਜੀ?
ਇੰਡੀਆ 'ਚ ਇਹਦੇ ਮਰੀਜ਼ ਕਿਉਂ ਵਧੇ?
ਉਹੀ ਵਰਡ ਦੇ ਇੱਕ ਤੇ diet is the main reason ਮੈਂ ਜੋ ਦੇਖਿਆ ਹੈਗਾ। ਸਿਡੈਂਟਰੀ ਲਾਈਫਸਟਾਈਲ, ਡਾਈਟ ਔਰ ਸਟ੍ਰੈਸ, ਇਹ ਤਿੰਨ ਮੇਨ ਰੀਜ਼ਨ ਨੇ ਜਿਨ੍ਹਾਂ ਨੂੰ ਅਸੀਂ ਇਹਨਾਂ ਜਿੰਨੀਆਂ ਵੀ ਅੱਜ ਕੱਲ ਪ੍ਰੋਬਲਮਸ ਆ ਰਹੀਆਂ ਨੇ, ਭਾਵੇਂ ਉਹ ਬਲੱਡ ਪ੍ਰੈਸ਼ਰ ਦੀ ਹੋਵੇ, ਸ਼ੂਗਰ ਦੀ ਹੋਵੇ, thyroid ਦੀ ਹੋਵੇ, ਲਾਈਫ ਸਟਾਈਲ ਡਿਸਆਰਡਰ ਮੈਂ ਇਹਨਾਂ ਨੂੰ ਕਹਿੰਦਾ ਹੈਗਾ। ਔਰ ਕਿਉਂਕਿ ਸਾਡਾ ਲਾਈਫ ਸਟਾਈਲ ਪਿਛਲੇ ਵੀਹ ਸਾਲਾਂ 'ਚ ਬਹੁਤ ਬਦਲ ਗਿਆ ਹੈਗਾ, ਔਰ ਇਸੇ ਕਰਕੇ ਪ੍ਰੋਬਲਮਸ, ਇਹ ਬਿਮਾਰੀਆਂ ਜ਼ਿਆਦਾ ਹੋਣ ਲੱਗ ਪਈਆਂ ਨੇ।
ਸ਼ੁਕਰੀਆ। ਤਾਂ ਇਹ ਸਨ ਮਾਹਿਰ ਡਾਕਟਰ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਤਾਂ ਜਿਸ ਤਰੀਕੇ ਨਾਲ ਦੱਸਿਆ ਕਿ thyroid ਤੋਂ ਕਿਵੇਂ ਬਚਿਆ ਜਾ ਸਕਦਾ ਹੈ ਔਰ thyroid ਕਿਸ ਤਰੀਕੇ ਦਾ ਹੁੰਦਾ ਹੈ ਔਰ ਕਿਸ ਲੱਛਣ ਕਿਸ ਤਰ੍ਹਾਂ ਦੇ ਹੁੰਦੇ ਨੇ ਔਰ ਇਹਦੇ ਤੋਂ ਬਚਣ ਦੇ ਤਰੀਕੇ ਕੀ ਨੇ। ਤਾਂ ਜਿਸ ਤਰੀਕੇ ਦੇ ਨਾਲ ਅੱਜਕੱਲ੍ਹ ਲੋਕ ਸਪੋਰਟਸ ਤੋਂ ਦੂਰ ਜਾ ਰਹੇ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਜੰਕ ਫੂਡ ਜਿਹੜਾ ਹੈ, ਇਸ ਵੇਲੇ ਇੱਕ ਬਹੁਤ ਵੱਡਾ ਚੈਲੰਜ ਬਣ ਰਿਹਾ, ਕਿਉਂਕਿ ਬਹੁਤ ਸਾਰੀ ਬਿਮਾਰੀਆਂ ਨੂੰ ਦਾਵਤ ਦੇ ਰਿਹਾ ਹੈ, ਤੇ ਉਹਦੇ ਕਰਕੇ ਅੱਜ ਸਾਡੇ ਦੇਸ਼ ਦੇ ਵਿੱਚ ਜਿਹੜੇ thyroid ਦੇ ਮਰੀਜ਼ ਵੀ ਵੱਧ ਰਹੇ ਨੇ। ਤੇ ਪਹਿਲੇ ਜਿਹੜਾ ਪੰਜਾਹ ਸਾਲ ਤੋਂ ਵੱਧ ਉਮਰ ਦੇ ਲੋਕਾਂ ਨੂੰ ਹੁੰਦਾ ਸੀ, ਉਹ ਅੱਜਕੱਲ੍ਹ ਬੱਚਿਆਂ ਨੂੰ ਵੀ ਹੋਣਾ ਸ਼ੁਰੂ ਹੋ ਗਿਆ ਹੈ। ਤੇ ਇਹ ਇੱਕ ਅ, ਬੁਰਾ ਸੰਕੇਤ ਜ਼ਰੂਰ ਹੈ, ਲੇਕਿਨ ਡਾਕਟਰਸ ਦਾ ਕਹਿਣਾ ਹੈ ਕਿ ਇਸ ਮੌਕੇ ਤੁਸੀਂ ਆਪਣਾ ਖਿਆਲ ਰੱਖੋ ਔਰ ਆਪਣੀ ਡਾਈਟ ਔਰ ਜਿਹੜੇ ਤਰੀਕੇ ਉਹਨਾਂ ਨੇ ਦੱਸੇ ਆ, ਉਸ ਨੂੰ ਅਪਣਾਓ ਤਾਂ ਕਿ ਤੁਸੀਂ ਇਸ ਬਿਮਾਰੀ ਤੋਂ ਮੁਕਤੀ ਪਾ ਸਕੋ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.